ਸਵਾਗਤ ਹੈ ਸਾਰਿਆਂ ਦਾ ਇੱਕ ਹੋਰ ਖਾਸ ਵਿਚਾਰ ਚਰਚਾ ਵਿੱਚ। ਅੱਜ ਅਸੀਂ Darren Hardy ਦੀ ਬਹੁਤ ਹੀ ਮਸ਼ਹੂਰ ਕਿਤਾਬ Compound Effect ਦੀਆਂ ਪਰਤਾਂ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਕੋਲ ਦੇਖੋ ਇਸ ਕਿਤਾਬ ਤੇ ਆਧਾਰਿਤ ਕੁਝ ਖਾਸ ਨੁਕਤੇ ਨੇ।
ਹਾਂਜੀ, ਬਿਲਕੁਲ। ਇਹ ਕਿਤਾਬ ਅਸਲ ਵਿੱਚ ਇੱਕ ਬਹੁਤ ਹੀ, ਕੀ ਕਹਿੰਦੇ ਆ, ਬੁਨਿਆਦੀ ਸੱਚ ਤੇ ਜ਼ੋਰ ਦਿੰਦੀ ਹੈ, ਪਰ ਅਸੀਂ ਅਕਸਰ ਉਸ ਨੂੰ ਨਜ਼ਰਅੰਦਾਜ਼ ਕਰ ਦਿੰਦੇ ਆ ਕਿ ਜ਼ਿੰਦਗੀ 'ਚ ਵੱਡੀ ਸਫਲਤਾ ਕੋਈ ਰਾਤੋਂ ਰਾਤ ਵਾਲੀ ਚੀਜ਼ ਨਹੀਂ। ਇਹ ਤਾਂ ਛੋਟੀਆਂ ਪਰ ਲਗਾਤਾਰ ਕੀਤੀਆਂ ਗਈਆਂ ਸਮਝਦਾਰੀ ਵਾਲੀਆਂ ਚੋਣਾਂ ਦਾ ਹੀ ਨਤੀਜਾ ਹੁੰਦੀ ਹੈ। ਜਿਵੇਂ ਸੋਮਿਆਂ ਵਿੱਚ ਇੱਕ ਥਾਂ ਤੇ ਬੜਾ ਵਧੀਆ ਲਿਖਿਆ ਮਿਲਿਆ, ਨਿੱਕੇ ਨਿੱਕੇ ਸਟੈਪ ਲੰਬੀ ਉਡਾਨ ਬਣਾਉਂਦੇ ਨੇ।
ਹਾਂ, ਇਹ ਲਾਈਨ ਬਹੁਤ ਡੂੰਘੀ ਹੈ। ਸੁਣਨ 'ਚ ਬਹੁਤ ਸਿੱਧਾ ਲੱਗਦਾ, ਪਰ ਅਸਲ ਜ਼ਿੰਦਗੀ 'ਚ ਇਸ ਤੇ ਚੱਲਣਾ ਸ਼ਾਇਦ ਓਨਾ ਸੌਖਾ ਨਹੀਂ ਹੈ, ਹੈ ਨਾ?
ਨਹੀਂ, ਬਿਲਕੁਲ ਨਹੀਂ।
ਤੇ ਅੱਜ ਸਾਡਾ ਮਕਸਦ ਸਿਰਫ ਇਹ ਦੁਹਰਾਉਣਾ ਨਹੀਂ ਹੈ ਕਿ ਛੋਟੇ ਕਦਮ ਜ਼ਰੂਰੀ ਨੇ। ਅਸੀਂ ਇਹ ਸਮਝਣਾ ਚਾਹੁੰਦੇ ਹਾਂ ਕਿ ਇਹ ਪੂਰਾ ਪ੍ਰੋਸੈਸ ਇਹ ਕੰਮ ਕਿਵੇਂ ਕਰਦਾ ਹੈ, ਚੰਗੇ ਪਾਸੇ ਵੀ ਤੇ ਮਾੜੇ ਪਾਸੇ ਵੀ। ਕਿਵੇਂ ਉਹ ਰੋਜ਼ਾਨਾ ਦੇ ਫੈਸਲੇ ਜਿਹੜੇ ਉਸ ਵੇਲੇ ਇੰਨੇ ਮਾਮੂਲੀ ਲੱਗਦੇ ਨੇ, ਸਮੇਂ ਦੇ ਨਾਲ ਜੁੜ ਕੇ ਇੱਕ ਵੱਡਾ ਅਸਰ ਬਣ ਜਾਂਦੇ ਨੇ। ਇਹ ਸਬਰ ਦਾ ਖੇਲ ਹੈ, ਕੋਈ ਜਾਦੂ ਨਹੀਂ।
ਬਿਲਕੁਲ। ਤੇ ਇਸੇ ਕਰਕੇ ਦੇਖੋ, ਕਿਤਾਬ ਦਾ ਪਹਿਲਾ ਸਬਕ ਹੀ ਇਸ ਨੀਂਹ ਤੇ ਖੜਾ ਹੈ ਕਿ ਹਰ ਛੋਟਾ ਫੈਸਲਾ, ਹਰ ਛੋਟੀ ਜਿਹੀ ਕਾਰਵਾਈ ਵੀ ਮਾਇਨੇ ਰੱਖਦੀ ਹੈ। ਅਸੀਂ ਅਕਸਰ ਵੱਡੇ ਡਰਾਮੈਟਿਕ ਬਦਲਾਅ ਲਿਆਉਣ ਪਿੱਛੇ ਭੱਜਦੇ ਹਾਂ।
ਹਾਂ, ਧਿਆਨ ਉੱਧਰ ਹੀ ਜਾਂਦਾ ਹੈ।
ਤੇ ਛੋਟੀਆਂ-ਛੋਟੀਆਂ ਚੋਣਾਂ ਨੂੰ ਐਵੇਂ ਹੀ ਸਮਝ ਲੈਂਦੇ ਹਾਂ, ਪਰ ਅਸਲੀਅਤ ਇਹ ਹੈ ਕਿ ਇਹੀ ਛੋਟੀਆਂ ਚੋਣਾਂ ਹੌਲੀ-ਹੌਲੀ ਸਾਡੀ ਜ਼ਿੰਦਗੀ ਦੀ ਪੂਰੀ ਦਿਸ਼ਾ ਹੀ ਬਦਲ ਦਿੰਦੀਆਂ ਨੇ।
ਇਸ ਦੀ ਕੋਈ ਸੌਖੀ ਜਿਹੀ ਉਦਾਹਰਨ ਦੇ ਸਕਦੇ ਹੋ? ਜਿਵੇਂ ਉਹ ਸੋਮਿਆਂ ਵਿੱਚ ਬਰਗਰ ਵਾਲੀ ਗੱਲ ਸੀ, ਉਹ ਥੋੜ੍ਹੀ ਜਿਹੀ ਹੋਰ ਖੋਲ੍ਹੋਗੇ?
ਹਾਂ, ਬਰਗਰ ਵਾਲੀ ਉਦਾਹਰਣ ਬਹੁਤ ਵਧੀਆ ਹੈ। ਦੇਖੋ, ਇੱਕ ਦਿਨ ਕਿਤੇ ਬਾਹਰੋਂ ਫਾਸਟ ਫੂਡ ਖਾ ਲਿਆ, ਕੋਈ ਗੱਲ ਨਹੀਂ। ਇੱਕ ਬਰਗਰ ਨਾਲ ਸਿਹਤ ਤੇ ਕੋਈ ਪਹਾੜ ਨਹੀਂ ਟੁੱਟ ਜਾਂਦਾ।
ਠੀਕ ਹੈ।
ਪਰ ਜੇ ਇਹ ਇੱਕ ਆਦਤ ਬਣ ਜਾਵੇ, ਹਫ਼ਤੇ 'ਚ ਕਈ ਵਾਰ, ਮਹੀਨਿਆਂ ਬੱਧੀ, ਤਾਂ ਫਿਰ ਹੌਲੀ-ਹੌਲੀ ਪਤਾ ਵੀ ਨਹੀਂ ਲੱਗਦਾ ਕਦੋਂ ਵਜ਼ਨ ਵਧਣਾ ਸ਼ੁਰੂ ਹੋ ਗਿਆ, ਐਨਰਜੀ ਘਟ ਗਈ, ਹੋਰ ਦਿੱਕਤਾਂ ਆਉਣ ਲੱਗ ਪਈਆਂ। ਇਹ ਇੰਨਾ ਹੌਲੀ ਹੁੰਦਾ ਕਿ ਸ਼ੁਰੂ 'ਚ ਬੰਦਾ ਫੜ ਨਹੀਂ ਪਾਉਂਦਾ। ਇਸੇ ਤਰ੍ਹਾਂ ਜੇ ਕੋਈ ਰੋਜ਼ ਸਿਰਫ 10 ਮਿੰਟ ਕਸਰਤ ਕਰਨ ਦਾ ਫੈਸਲਾ ਕਰ ਲਵੇ, ਪਹਿਲੇ ਹਫ਼ਤੇ ਕੀ ਫਰਕ ਦਿਸਣਾ? ਕੁਝ ਵੀ ਨਹੀਂ।
ਹਾਂ, ਕੁਛ ਨਹੀਂ ਲੱਗਣਾ।
ਪਰ ਜੇ ਉਹ ਸਾਲ ਭਰ ਕਰਦਾ ਰਵੇ, ਤਾਂ ਸਾਲ ਬਾਅਦ ਉਹ ਬੰਦਾ ਉਸ ਨਾਲੋਂ ਕਿਤੇ ਜ਼ਿਆਦਾ ਫਿੱਟ ਹੋਵੇਗਾ ਜਿਸ ਨੇ ਕੁਝ ਨਹੀਂ ਕੀਤਾ। ਇਹ ਚੰਗੀਆਂ ਤੇ ਮਾੜੀਆਂ ਦੋਵੇਂ ਤਰ੍ਹਾਂ ਦੀਆਂ ਆਦਤਾਂ ਤੇ ਲਾਗੂ ਹੁੰਦਾ। ਉਹ ਚੁੱਪਚਾਪ ਬਿਨਾਂ ਦੱਸੇ ਆਪਣਾ ਅਸਰ ਵਧਾਉਂਦੀਆਂ ਰਹਿੰਦੀਆਂ ਨੇ।
ਹਾਂ, ਪਰ ਇਹ ਇਸ ਲਈ ਔਖਾ ਹੈ ਸ਼ਾਇਦ ਕਿਉਂਕਿ ਸਾਨੂੰ ਨਾ ਤੁਰੰਤ ਨਤੀਜੇ ਦੇਖਣ ਦੀ ਬਹੁਤ ਆਦਤ ਹੁੰਦੀ ਹੈ। ਇਨਸਟੈਂਟ ਗ੍ਰੈਟੀਫਿਕੇਸ਼ਨ ਜਿਹਨੂੰ ਕਹਿੰਦੇ ਨੇ। ਜੇ ਅਸੀਂ ਕੋਈ ਚੰਗਾ ਕੰਮ ਕਰੀਏ ਤੇ ਉਸੇ ਵੇਲੇ ਕੋਈ ਫਾਇਦਾ ਨਾ ਦਿਸੇ ਤੇ ਨਿਰਾਸ਼ਾ ਹੋ ਜਾਂਦੀ ਹੈ। ਤੇ ਜੇ ਕੋਈ ਮਾੜੀ ਆਦਤ ਦਾ ਤੁਰੰਤ ਨੁਕਸਾਨ ਨਾ ਹੋਵੇ ਤਾਂ ਅਸੀਂ ਸੋਚਦੇ ਹਾਂ ਚੱਲ ਕੋਈ ਨਾ, ਤੇ ਉਸ ਨੂੰ ਜਾਰੀ ਰੱਖਦੇ ਹਾਂ।
ਤੁਸੀਂ ਬਿਲਕੁਲ ਸਹੀ ਨੁਕਤੇ ਤੇ ਉਂਗਲ ਰੱਖੀ ਹੈ। ਇਹੀ ਤਾਂ ਸਭ ਤੋਂ ਵੱਡੀ ਰੁਕਾਵਟ ਹੈ। Compound Effect ਦਾ ਸਿਧਾਂਤ ਸਾਡੇ ਦਿਮਾਗ ਦੀ ਇਸ ਤੁਰੰਤ ਨਤੀਜੇ ਦੀ ਭੁੱਖ ਦੇ ਬਿਲਕੁਲ ਉਲਟ ਜਾਂਦਾ ਹੈ। ਇਸੇ ਲਈ ਹਾਰਡੀ ਕਹਿੰਦਾ ਹੈ ਕਿ ਸਫਲਤਾ ਲਈ ਸਬਰ ਯਾਨੀ ਪੇਸ਼ੈਂਸ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹਨਾਂ ਛੋਟੀਆਂ ਚੰਗੀਆਂ ਆਦਤਾਂ ਨੂੰ ਲਗਾਤਾਰ ਕਰਦੇ ਰਹਿਣਾ ਪੈਂਦਾ, ਭਾਵੇਂ ਸ਼ੁਰੂ 'ਚ ਕੋਈ ਨਤੀਜਾ ਨਾ ਦਿਸੇ।
ਇੱਥੇ ਹੀ ਉਹ ਗੱਲ ਆਉਂਦੀ ਹੈ ਜੋ ਸਾਰ ਵਿੱਚ ਸੀ, ਜੇ ਰੋਜ਼ ਇੱਕ ਕਦਮ ਚੰਗਾ ਲੈਣਾ ਤਾਂ ਨਤੀਜਾ ਐਕਸਟਰਾ ਆਰਡੀਨਰੀ ਹੋਣਾ ਨਿਸ਼ਚਿਤ ਹੈ। ਇਹ ਵਿਸ਼ਵਾਸ ਰੱਖਣਾ ਪੈਂਦਾ ਹੈ ਕਿ ਹਾਂ, ਇਹ ਛੋਟੇ ਕਦਮ ਜੁੜ ਰਹੇ ਨੇ, ਭਾਵੇਂ ਹਾਲੇ ਦਿਸ ਨਹੀਂ ਰਹੇ।
ਠੀਕ ਹੈ, ਤਾਂ ਪਹਿਲਾ ਸਬਕ ਹੋ ਗਿਆ ਕਿ ਹਰ ਛੋਟੀ ਚੋਣ ਅਹਿਮ ਹੈ। ਇਸ ਤੋਂ ਅੱਗੇ ਕਿਤਾਬ consistency ਯਾਨੀ ਨਿਰੰਤਰਤਾ ਤੇ ਬਹੁਤ ਜ਼ਿਆਦਾ ਜ਼ੋਰ ਦਿੰਦੀ ਹੈ। ਅਸੀਂ ਦੇਖਦੇ ਹਾਂ ਲੋਕ ਨਵੇਂ ਸਾਲ ਤੇ ਜਾਂ ਕਿਸੇ ਖਾਸ ਮੌਕੇ ਤੇ ਬੜੇ ਜੋਸ਼ ਨਾਲ ਸ਼ੁਰੂ ਕਰਦੇ ਨੇ, ਜਿਮ ਭਰ ਜਾਂਦੇ ਨੇ।
ਹਾਂਜੀ ਹਾਂਜੀ
ਪਰ ਕੁਝ ਦਿਨਾਂ ਜਾਂ ਹਫ਼ਤਿਆਂ 'ਚ ਹੀ ਉਹ ਜੋਸ਼ ਠੰਡਾ ਪੈ ਜਾਂਦਾ। ਇਸ ਬਾਰੇ ਕਿਤਾਬ ਕੀ ਕਹਿੰਦੀ ਹੈ?
ਹਾਂ, ਕਿਤਾਬ ਨਾ ਇੰਟੈਂਸਿਟੀ ਯਾਨੀ ਤੀਵਰਤਾ ਤੇ consistency ਯਾਨੀ ਨਿਰੰਤਰਤਾ ਵਿੱਚ ਇੱਕ ਬਹੁਤ ਸਾਫ਼ ਫਰਕ ਦੱਸਦੀ ਹੈ। ਤੀਵਰਤਾ ਦਾ ਮਤਲਬ ਹੈ ਥੋੜੇ ਸਮੇਂ ਲਈ ਬਹੁਤ ਜ਼ਿਆਦਾ ਜ਼ੋਰ ਲਗਾ ਦੇਣਾ। ਜਿਵੇਂ ਕੋਈ ਕਵੇ, ਮੈਂ ਇੱਕ ਹਫ਼ਤੇ ਲਈ ਰੋਜ਼ 3 ਘੰਟੇ ਜਿਮ ਜਾਵਾਂਗਾ।
ਹਾਂ, ਬਹੁਤ ਲੋਕ ਕਰਦੇ ਨੇ।
ਇਸ ਨਾਲ ਸ਼ਾਇਦ ਕੁਝ ਤੁਰੰਤ ਨਤੀਜੇ ਮਿਲ ਵੀ ਜਾਣ, ਪਰ ਇਹ ਚੀਜ਼ ਸਸਟੇਨੇਬਲ ਨਹੀਂ ਹੁੰਦੀ, ਟਿਕਾਊ ਨਹੀਂ ਹੁੰਦੀ। ਜ਼ਿਆਦਾਤਰ ਲੋਕ ਇਸ ਨੂੰ ਲੰਬਾ ਸਮਾਂ ਨਹੀਂ ਖਿੱਚ ਸਕਦੇ ਤੇ ਫਿਰ ਥੱਕ ਕੇ ਛੱਡ ਦਿੰਦੇ ਨੇ।
ਹਾਂ, ਇਹ ਤਾਂ ਬਹੁਤ ਆਮ ਦੇਖਣ ਨੂੰ ਮਿਲਦਾ ਹੈ। ਫਿਰ ਨਿਰੰਤਰਤਾ ਕਿਵੇਂ ਬਿਹਤਰ ਹੋਈ?
ਨਿਰੰਤਰਤਾ ਦਾ ਮਤਲਬ ਹੈ ਰੋਜ਼ਾਨਾ ਥੋੜ੍ਹਾ-ਥੋੜ੍ਹਾ ਕਰਨਾ, ਪਰ ਲਗਾਤਾਰ ਕਰਨਾ। ਭਾਵੇਂ ਕੋਈ ਰੋਜ਼ ਸਿਰਫ 30 ਮਿੰਟ ਹੀ ਜਿਮ ਜਾਵੇ, ਪਰ ਜੇ ਉਹ ਲਗਾਤਾਰ ਸਾਲ ਭਰ ਜਾਂਦਾ ਰਹੇ ਤਾਂ ਉਸ ਦੇ ਨਤੀਜੇ ਉਸ ਇੱਕ ਹਫ਼ਤੇ ਦੀ 3 ਘੰਟੇ ਵਾਲੀ ਤੀਵਰ ਕਸਰਤ ਨਾਲੋਂ ਕਿਤੇ ਜ਼ਿਆਦਾ ਵੱਡੇ ਤੇ ਪੱਕੇ ਹੋਣਗੇ।
ਅੱਛਾ।
<laughs> Compound Effect ਤਾਂ consistency ਨਾਲ ਹੀ ਕੰਮ ਕਰਦਾ ਹੈ। ਕਿਤਾਬ ਵਿੱਚ ਇੱਕ ਬਹੁਤ ਮਸ਼ਹੂਰ ਆਈਡੀਆ ਹੈ ਰੋਜ਼ਾਨਾ ਸਿਰਫ 1% ਬਿਹਤਰ ਬਣਨ ਦਾ।
ਹਾਂ, ਉਹ ਲਾਈਨ ਕਾਫੀ ਅਸਰਦਾਰ ਹੈ। ਰੋਜ਼ 1% ਬੈਟਰ ਹੋ, ਇੱਕ ਸਾਲ 'ਚ ਲਾਈਫ ਬਦਲ ਜਾਵੇਗੀ।
<laughs> ਪਰ ਮੈਨੂੰ ਇਹ ਦੱਸੋ, ਕੀ ਸਿਰਫ 1% ਨਾਲ ਸੱਚਮੁੱਚ ਇੰਨਾ ਵੱਡਾ ਫਰਕ ਪੈ ਸਕਦਾ ਹੈ? ਇਹ ਤਾਂ ਬਹੁਤ ਹੀ ਥੋੜਾ ਲੱਗਦਾ ਹੈ ਸੁਣਨ ਨੂੰ। ਹਾਂ, ਦੇਖਣ ਨੂੰ ਬਹੁਤ ਥੋੜਾ ਲੱਗਦਾ ਹੈ, ਪਰ ਕੰਪਾਊਂਡਿੰਗ ਦੀ ਅਸਲ ਤਾਕਤ ਇੱਥੇ ਹੀ ਲੁਕੀ ਹੋਈ ਹੈ। ਤੁਸੀਂ ਹਿਸਾਬ ਲਗਾ ਕੇ ਦੇਖੋ, ਜੇ ਤੁਸੀਂ ਹਰ ਰੋਜ਼ ਸਿਰਫ 1% ਬਿਹਤਰ ਹੁੰਦੇ ਹੋ, ਤਾਂ ਸਾਲ ਦੇ ਅੰਤ ਤੱਕ ਗਣਿਤ ਦੇ ਹਿਸਾਬ ਨਾਲ ਤੁਸੀਂ ਸ਼ੁਰੂਆਤ ਨਾਲੋਂ ਲਗਭਗ 38 ਗੁਣਾ, 38 ਗੁਣਾ ਬਿਹਤਰ ਹੋ ਜਾਂਦੇ ਹੋ।
ਵਾਓ, 38 ਗੁਣਾ!
ਹਾਂਜੀ, 1.01 ਦੀ ਪਾਵਰ 365। ਤੇ ਇਸ ਦੇ ਉਲਟ ਜੇ ਤੁਸੀਂ ਰੋਜ਼ 1% ਖਰਾਬ ਹੁੰਦੇ ਜਾਂਦੇ ਹੋ, ਤਾਂ ਸਾਲ ਦੇ ਅੰਤ ਤੱਕ ਤੁਸੀਂ ਲਗਭਗ 0 ਤੇ ਪਹੁੰਚ ਜਾਂਦੇ ਹੋ। ਤਾਂ ਇਹ ਜਿਹੜਾ ਰੋਜ਼ ਦਾ ਛੋਟਾ ਜਿਹਾ ਫਰਕ ਹੈ, ਸਮੇਂ ਦੇ ਨਾਲ ਇਹ ਬਹੁਤ ਵੱਡਾ ਬਣ ਜਾਂਦਾ ਹੈ। ਇਸ ਲਈ ਵੱਡੇ ਵੱਡੇ ਕਦਮ ਚੁੱਕਣ ਦੀ ਕੋਸ਼ਿਸ਼ 'ਚ ਹਫ ਜਾਣ ਨਾਲੋਂ ਛੋਟੇ ਨਿਰੰਤਰ ਕਦਮ ਚੁੱਕਣਾ ਕਿਤੇ ਜ਼ਿਆਦਾ ਪ੍ਰਭਾਵਸ਼ਾਲੀ ਹੈ।
ਇਹ ਤਾਂ ਹੈਰਾਨ ਕਰਨ ਵਾਲਾ ਹੈ ਜਦੋਂ ਇਸ ਨੂੰ ਇਸ ਤਰ੍ਹਾਂ ਅੰਕੜਿਆਂ 'ਚ ਦੇਖਿਆ ਜਾਵੇ। ਪਰ ਠੀਕ ਹੈ, ਮੰਨ ਲਿਆ ਕਿ consistency ਜ਼ਰੂਰੀ ਹੈ, ਪਰ ਇਸ ਨੂੰ ਬਣਾਈ ਰੱਖਣਾ ਵੀ ਤਾਂ ਇੱਕ ਚੁਣੌਤੀ ਹੈ ਨਾ। ਕਈ ਵਾਰ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਸਹੀ ਦਿਸ਼ਾ 'ਚ ਜਾ ਵੀ ਰਹੇ ਹਾਂ ਜਾਂ ਬਸ ਐਵੇਂ ਹੀ ਮਿਹਨਤ ਕਰੀ ਜਾ ਰਹੇ ਹਾਂ।
ਇੱਥੇ ਸ਼ਾਇਦ ਕਿਤਾਬ ਟਰੈਕਿੰਗ ਦੀ ਗੱਲ ਕਰਦੀ ਹੈ। ਉਸ ਦਾ ਕੀ ਮਤਲਬ ਹੈ?
ਹਾਂ, ਟਰੈਕਿੰਗ। ਇਸ ਦਾ ਸਿੱਧਾ ਜਿਹਾ ਮਤਲਬ ਹੈ ਆਪਣੀਆਂ ਆਦਤਾਂ, ਆਪਣੀਆਂ ਕਾਰਵਾਈਆਂ ਜਾਂ ਜਿਸ ਵੀ ਖੇਤਰ ਵਿੱਚ ਤੁਸੀਂ ਸੁਧਾਰ ਕਰਨਾ ਚਾਹੁੰਦੇ ਹੋ, ਉਸ ਤੇ ਨਜ਼ਰ ਰੱਖਣਾ, ਉਸ ਨੂੰ ਮਾਪਣਾ ਯਾਨੀ ਮੈਜ਼ਰ ਕਰਨਾ। ਕਿਤਾਬ ਇੱਕ ਬਹੁਤ ਸਾਧਾਰਨ ਜਿਹਾ ਸਿਧਾਂਤ ਦੱਸਦੀ ਹੈ, ਜਿਸ ਚੀਜ਼ ਨੂੰ ਤੁਸੀਂ ਮਾਪਦੇ ਨਹੀਂ, ਉਸ ਨੂੰ ਤੁਸੀਂ ਸੁਧਾਰ ਨਹੀਂ ਸਕਦੇ।
ਅੱਛਾ, ਜਦੋਂ ਤੁਸੀਂ ਚੀਜ਼ਾਂ ਨੂੰ ਟਰੈਕ ਕਰਨਾ ਸ਼ੁਰੂ ਕਰਦੇ ਹੋ, ਤਾਂ ਤੁਸੀਂ ਉਹਨਾਂ ਗਤੀਵਿਧੀਆਂ ਪ੍ਰਤੀ ਜਾਗਰੂਕ ਹੋ ਜਾਂਦੇ ਹੋ ਜੋ ਸ਼ਾਇਦ ਪਹਿਲਾਂ ਅਣਜਾਣੇ ਵਿੱਚ ਹੋ ਰਹੀਆਂ ਸਨ।
ਮਤਲਬ ਜਿਵੇਂ ਆਪਣੇ ਖਰਚੇ ਲਿਖਣਾ ਸ਼ੁਰੂ ਕਰ ਦੇਣਾ ਜਾਂ ਰੋਜ਼ ਨੋਟ ਕਰਨਾ ਕਿ ਕਿੰਨਾ ਸਮਾਂ ਫੋਨ ਤੇ ਲਗਾਇਆ, ਇਸ ਤਰ੍ਹਾਂ ਦੀਆਂ ਚੀਜ਼ਾਂ।
ਪਰ ਕੀ ਇਹ ਥੋੜਾ ਮੁਸ਼ਕਿਲ ਜਾਂ ਬੋਝਲ ਜਿਹਾ ਕੰਮ ਨਹੀਂ ਲੱਗਦਾ? ਹਾਂ, ਸ਼ੁਰੂ 'ਚ ਥੋੜਾ ਅਜੀਬ ਲੱਗ ਸਕਦਾ ਹੈ, ਸਹੀ ਗੱਲ ਹੈ, ਪਰ ਇਸ ਦੇ ਫਾਇਦੇ ਬਹੁਤ ਜ਼ਿਆਦਾ ਨੇ। ਉਦਾਹਰਣ ਲਵੋ, ਜੇ ਕੋਈ ਆਪਣਾ ਭਾਰ ਘਟਾਉਣਾ ਚਾਹੁੰਦਾ ਹੈ, ਸਿਰਫ ਇਹ ਕਹਿਣਾ ਕਾਫੀ ਨਹੀਂ ਹੁੰਦਾ ਕਿ ਮੈਂ ਘੱਟ ਖਾਵਾਂਗਾ। ਪਰ ਜਦੋਂ ਉਹ ਅਸਲ ਵਿੱਚ ਲਿਖਣਾ ਸ਼ੁਰੂ ਕਰਦਾ ਹੈ ਕਿ ਉਹ ਦਿਨ ਵਿੱਚ ਕੀ ਕੀ ਖਾ ਰਿਹਾ ਹੈ, ਕਿੰਨਾ ਖਾ ਰਿਹਾ ਹੈ, ਕੈਲੋਰੀ ਟਰੈਕਿੰਗ ਜਿਹਨੂੰ ਕਹਿੰਦੇ ਨੇ, ਤਾਂ ਉਸ ਨੂੰ ਅਸਲੀਅਤ ਪਤਾ ਲੱਗਦੀ ਹੈ। ਹੋ ਸਕਦਾ ਉਸ ਨੂੰ ਲੱਗਦਾ ਹੋਵੇ ਕਿ ਉਹ ਤਾਂ ਬਹੁਤ ਘੱਟ ਖਾਂਦਾ ਹੈ, ਪਰ ਟਰੈਕਿੰਗ ਤੋਂ ਪਤਾ ਲੱਗੇ ਕਿ ਕਿੰਨੀਆਂ ਫਾਲਤੂ ਕੈਲੋਰੀਆਂ ਸਨੈਕਸ ਵਗੈਰਾ ਚੋਂ ਆ ਰਹੀਆਂ ਨੇ।
ਅੱਛਾ, ਹਾਂ।
ਇਹ ਜਿਹੜੀ ਜਾਗਰੂਕਤਾ ਹੈ, ਅਵੇਅਰਨੈਸ, ਇਹੀ ਬਦਲਾਅ ਦਾ ਪਹਿਲਾ ਕਦਮ ਹੁੰਦੀ ਹੈ। ਇਸੇ ਤਰ੍ਹਾਂ ਪੈਸੇ ਦੇ ਮਾਮਲੇ 'ਚ ਜਦੋਂ ਤੱਕ ਪਤਾ ਹੀ ਨਹੀਂ ਕਿ ਪੈਸਾ ਜਾ ਕਿੱਥੇ ਰਿਹਾ ਹੈ, ਉਦੋਂ ਤੱਕ ਬਚਤ ਜਾਂ ਸਹੀ ਖਰਚ ਕਰਨ ਦੀ Motivation ਕਿੱਥੋਂ ਆਵੇਗੀ?
ਹਾਂ, ਇਹ ਗੱਲ ਬਿਲਕੁਲ ਸਮਝ ਆਉਂਦੀ ਹੈ। ਮਤਲਬ ਟਰੈਕਿੰਗ ਸਾਨੂੰ ਇੱਕ ਤਰ੍ਹਾਂ ਨਾਲ ਸ਼ੀਸ਼ਾ ਦਿਖਾਉਂਦੀ ਹੈ ਕਿ ਅਸੀਂ ਅਸਲ ਵਿੱਚ ਕੀ ਕਰ ਰਹੇ ਹਾਂ, ਨਾ ਕਿ ਜੋ ਅਸੀਂ ਸੋਚ ਰਹੇ ਹਾਂ ਕਿ ਅਸੀਂ ਕਰ ਰਹੇ ਹਾਂ। ਤੇ ਇਸ ਨਾਲ ਸ਼ਾਇਦ ਜ਼ਿੰਮੇਵਾਰੀ ਦਾ ਅਹਿਸਾਸ ਵੀ ਵੱਧਦਾ ਹੋਵੇਗਾ। ਉਹ ਇੱਕ ਲਾਈਨ ਸੀ ਨਾ, "ਆਪਣੀ ਗਲਤੀਆਂ ਲਿਖਣੇ ਵਾਲਾ ਬੰਦਾ ਕਦੇ ਫੇਲ ਨਹੀਂ ਹੁੰਦਾ।" ਇਹ ਇਸੇ ਬਾਰੇ ਹੈ।
ਬਿਲਕੁਲ ਬਿਲਕੁਲ। ਜਦੋਂ ਤੁਸੀਂ ਆਪਣੀਆਂ ਗਤੀਵਿਧੀਆਂ ਨੂੰ ਟਰੈਕ ਕਰਦੇ ਹੋ, ਖਾਣਾ ਪੀਣਾ, ਖਰਚਾ, ਸਮੇਂ ਦੀ ਵਰਤੋਂ, ਕੁਝ ਵੀ, ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੱਥੇ ਗੜਬੜ ਹੋ ਰਹੀ ਹੈ। ਤੁਸੀਂ ਪੈਟਰਨ ਪਛਾਣ ਸਕਦੇ ਹੋ। ਜੇ ਤੁਸੀਂ ਆਪਣੀਆਂ ਗਲਤੀਆਂ ਜਾਂ ਕਮਜ਼ੋਰੀਆਂ ਨੂੰ ਲਿਖ ਲੈਂਦੇ ਹੋ, ਤਾਂ ਇੱਕ ਤਾਂ ਤੁਸੀਂ ਉਹਨਾਂ ਨੂੰ ਸਵੀਕਾਰ ਕਰ ਰਹੇ ਹੋ, ਦੂਜਾ ਤੁਸੀਂ ਉਹਨਾਂ ਤੇ ਕੰਮ ਕਰਨ ਲਈ ਤਿਆਰ ਹੋ ਰਹੇ ਹੋ। ਜਿਹੜਾ ਬੰਦਾ ਆਪਣੀਆਂ ਕਮੀਆਂ ਨੂੰ ਜਾਣਦਾ ਹੀ ਨਹੀਂ ਜਾਂ ਮੰਨਦਾ ਹੀ ਨਹੀਂ, ਉਹ ਉਹਨਾਂ ਨੂੰ ਸੁਧਾਰੇਗਾ ਕਿਵੇਂ? ਇਸ ਲਈ ਟਰੈਕਿੰਗ ਇੱਕ ਬਹੁਤ ਪਾਵਰਫੁਲ ਟੂਲ ਹੈ। ਇਹ ਸਾਨੂੰ ਸੱਚਾਈ ਦਿਖਾਉਂਦੀ ਹੈ ਤੇ ਸਾਨੂੰ ਆਪਣੇ ਕੰਮਾਂ ਲਈ ਅਕਾਊਂਟੇਬਲ ਯਾਨੀ ਜਵਾਬਦੇਹ ਬਣਾਉਂਦੀ ਹੈ।
ਠੀਕ ਹੈ। ਤੇ ਛੋਟੇ ਕਦਮ, ਫਿਰ ਉਹਨਾਂ ਵਿੱਚ ਨਿਰੰਤਰਤਾ ਤੇ ਫਿਰ ਉਹਨਾਂ ਨੂੰ ਟਰੈਕ ਕਰਨਾ ਤਾਂ ਕਿ ਪਤਾ ਲੱਗਦਾ ਰਹੇ। ਇਸ ਤੋਂ ਬਾਅਦ ਕਿਤਾਬ Momentum ਦੀ ਗੱਲ ਕਰਦੀ ਹੈ। ਇਸ ਨੂੰ ਤਾਂ ਇੱਕ ਸੁਪਰ ਪਾਵਰ ਕਿਹਾ ਗਿਆ ਹੈ। ਇਹ Momentum ਕੀ ਚੀਜ਼ ਹੈ ਤੇ ਇਹ ਬਣਦਾ ਕਿਵੇਂ ਹੈ?
Momentum, ਦੇਖੋ, ਇੱਕ ਤਰ੍ਹਾਂ ਦੀ ਗਤੀ ਜਾਂ ਰਫ਼ਤਾਰ ਹੈ। ਇਹ ਉਦੋਂ ਪੈਦਾ ਹੁੰਦੀ ਹੈ ਜਦੋਂ ਤੁਸੀਂ ਲਗਾਤਾਰ ਸਹੀ ਦਿਸ਼ਾ ਵਿੱਚ ਛੋਟੇ-ਛੋਟੇ ਕਦਮ ਚੁੱਕਦੇ ਰਹਿੰਦੇ ਹੋ। ਸ਼ੁਰੂ ਵਿੱਚ ਜਦੋਂ ਕੋਈ ਨਵੀਂ ਆਦਤ ਸ਼ੁਰੂ ਕਰਨੀ ਹੋਵੇ ਜਾਂ ਕੋਈ ਕੰਮ ਲਗਾਤਾਰ ਕਰਨਾ ਹੋਵੇ, ਤਾਂ ਬਹੁਤ ਜ਼ੋਰ ਲਗਾਉਣਾ ਪੈਂਦਾ, ਬਹੁਤ will power, ਇੱਛਾ ਸ਼ਕਤੀ ਚਾਹੀਦੀ ਹੁੰਦੀ ਹੈ।
ਹਾਂ, ਜਿਵੇਂ ਇੱਕ ਭਾਰੀ ਰੇਲ ਗੱਡੀ ਨੂੰ ਧੱਕਾ ਦੇਣਾ ਹੋਵੇ ਸ਼ੁਰੂ 'ਚ।
ਬਿਲਕੁਲ ਉਹੀ ਉਦਾਹਰਣ। ਸ਼ੁਰੂ 'ਚ ਬਹੁਤ ਔਖਾ ਹੁੰਦਾ, ਪਰ ਇੱਕ ਵਾਰ ਜਦੋਂ ਉਹ ਗੱਡੀ ਚੱਲ ਪੈਂਦੀ ਹੈ, ਥੋੜੀ ਰਫ਼ਤਾਰ ਫੜ ਲੈਂਦੀ ਹੈ, ਤਾਂ ਫਿਰ ਉਸ ਨੂੰ ਚੱਲਦਾ ਰੱਖਣ ਲਈ ਘੱਟ ਊਰਜਾ ਲੱਗਦੀ ਹੈ। ਇਹੀ Momentum ਹੈ। ਉਸ ਨੂੰ ਕਰਨ ਲਈ ਘੱਟ ਜ਼ੋਰ ਲਗਾਉਣਾ ਪੈਂਦਾ ਹੈ। ਫਿਰ ਇੱਕ ਸਮਾਂ ਆਉਂਦਾ ਹੈ ਜਦੋਂ ਆਦਤ ਲਗਭਗ ਆਪਣੇ ਆਪ ਹੋਣ ਲੱਗਦੀ ਹੈ। ਤੁਹਾਡੇ ਸਿਸਟਮ ਵਿੱਚ ਇੱਕ ਪੋਜ਼ਿਟਿਵ ਐਨਰਜੀ ਭਰ ਜਾਂਦੀ ਹੈ ਤੇ ਸਫਲਤਾ ਹੋਰ ਸਫਲਤਾ ਨੂੰ ਖਿੱਚਣ ਲੱਗਦੀ ਹੈ।
ਇਹ ਤਾਂ ਬਹੁਤ ਹੀ ਵਧੀਆ ਲੱਗਦਾ ਹੈ ਸੁਣਨ ਨੂੰ।
ਪਰ ਕੀ ਇਸ ਦਾ ਕੋਈ ਦੂਜਾ ਪਾਸਾ ਵੀ ਹੈ? ਜਿਵੇਂ ਉਹ ਇੱਕ ਚੇਤਾਵਨੀ ਵਰਗੀ ਲਾਈਨ ਸੀ, "Momentum ਕਦੇ ਤੇਰਾ ਸਰਵੈਂਟ, ਕਦੇ ਤੇਰਾ ਮਾਸਟਰ।" ਇਸ ਦਾ ਕੀ ਮਤਲਬ ਹੋਇਆ?
ਇਸ ਦਾ ਮਤਲਬ ਇਹ ਹੈ ਕਿ Momentum ਦੋ ਧਾਰੀ ਤਲਵਾਰ ਵਰਗਾ ਹੈ। ਜਿਵੇਂ ਚੰਗੀਆਂ ਆਦਤਾਂ ਦਾ ਪੋਜ਼ਿਟਿਵ Momentum ਬਣਦਾ ਹੈ, ਉਸੇ ਤਰ੍ਹਾਂ ਮਾੜੀਆਂ ਆਦਤਾਂ ਦਾ ਨੈਗੇਟਿਵ Momentum ਵੀ ਬਣ ਸਕਦਾ ਹੈ, ਤੇ ਉਹ ਵੀ ਬਹੁਤ ਤੇਜ਼ੀ ਨਾਲ।
ਅੱਛਾ, ਕਿਵੇਂ?
ਜੇ ਕੋਈ ਬੰਦਾ ਰੋਜ਼ ਥੋੜ੍ਹਾ ਜਿਹਾ ਜੰਕ ਫੂਡ ਖਾਣਾ ਸ਼ੁਰੂ ਕਰਦਾ ਹੈ, ਫਿਰ ਥੋੜ੍ਹਾ ਹੋਰ ਵਧਾ ਦਿੰਦਾ ਹੈ, ਫਿਰ ਕਸਰਤ ਵੀ ਛੱਡ ਦਿੰਦਾ ਹੈ, ਤਾਂ ਉਹ ਇੱਕ ਨਕਾਰਾਤਮਕ ਚੱਕਰ, ਇੱਕ ਨੈਗੇਟਿਵ ਸਪਾਇਰਲ ਵਿੱਚ ਫਸ ਜਾਂਦਾ ਹੈ। ਇਹ ਨੈਗੇਟਿਵ Momentum ਉਸ ਨੂੰ ਹੋਰ ਹੇਠਾਂ ਵੱਲ ਖਿੱਚਦਾ ਜਾਂਦਾ ਹੈ ਤੇ ਇਸ ਵਿੱਚੋਂ ਬਾਹਰ ਨਿਕਲਣਾ ਬਹੁਤ ਔਖਾ ਹੋ ਜਾਂਦਾ ਹੈ। ਇਸ ਲਈ ਜੇ ਤੁਸੀਂ Momentum ਨੂੰ ਸਹੀ ਦਿਸ਼ਾ ਵਿੱਚ ਬਣਾਉਂਦੇ ਹੋ ਤੇ ਕੰਟਰੋਲ ਵਿੱਚ ਰੱਖਦੇ ਹੋ, ਤਾਂ ਇਹ ਤੁਹਾਡਾ ਸੇਵਕ ਹੈ, ਤੁਹਾਡਾ ਸਰਵੈਂਟ ਹੈ, ਜੋ ਤੁਹਾਨੂੰ ਅੱਗੇ ਲੈ ਕੇ ਜਾਂਦਾ ਹੈ। ਪਰ ਜੇ ਇਹ ਗਲਤ ਦਿਸ਼ਾ 'ਚ ਚੱਲ ਪਿਆ ਜਾਂ ਬੇਕਾਬੂ ਹੋ ਗਿਆ, ਤਾਂ ਇਹ ਤੁਹਾਡਾ ਮਾਲਕ, ਤੁਹਾਡਾ ਮਾਸਟਰ ਬਣ ਜਾਂਦਾ ਹੈ ਤੇ ਤੁਹਾਨੂੰ ਪਤਾ ਨਹੀਂ ਕਿੱਥੇ ਲੈ ਜਾਂਦਾ ਹੈ।
ਮਤਲਬ ਬਹੁਤ ਸਾਵਧਾਨ ਰਹਿਣ ਦੀ ਲੋੜ ਹੈ ਕਿ ਅਸੀਂ ਕਿਸ ਤਰ੍ਹਾਂ ਦਾ Momentum ਬਣਾ ਰਹੇ ਹਾਂ। ਕਿਤਾਬ ਵਿੱਚ ਬਿਗ ਮੋ ਦਾ ਵੀ ਜ਼ਿਕਰ ਹੈ। ਇਹ ਸਿਰਫ Momentum ਤੋਂ ਕਿਵੇਂ ਵੱਖਰਾ ਹੈ?
ਬਿਗ ਮੋ ਯਾਨੀ ਵੱਡਾ Momentum, ਇਹ ਉਹ ਸਟੇਜ ਹੈ, ਉਹ ਅਵਸਥਾ ਹੈ ਜਦੋਂ ਤੁਹਾਡੀਆਂ ਚੰਗੀਆਂ ਆਦਤਾਂ ਸਿਰਫ ਆਦਤਾਂ ਨਹੀਂ ਰਹਿੰਦੀਆਂ, ਉਹ ਤੁਹਾਡੀ ਰੋਜ਼ਾਨਾ ਦੀ ਰੂਟੀਨ ਦਾ ਇੱਕ ਅਨਿੱਖੜਵਾਂ ਅੰਗ ਬਣ ਜਾਂਦੀਆਂ ਹਨ ਤੇ ਅਖੀਰ ਵਿੱਚ ਤੁਹਾਡੀ ਪਹਿਚਾਣ, ਤੁਹਾਡੀ ਆਇਡੈਂਟੀਟੀ ਦਾ ਹਿੱਸਾ ਬਣ ਜਾਂਦੀਆਂ ਹਨ।
ਅੱਛਾ, ਆਇਡੈਂਟੀਟੀ ਦਾ ਹਿੱਸਾ। ਮਤਲਬ ਜਿਵੇਂ ਪਹਿਲਾਂ ਤੁਸੀਂ ਕਿਹਾ ਸੀ, ਮੈਂ ਸਵੇਰੇ ਜਲਦੀ ਉੱਠਣ ਦੀ ਕੋਸ਼ਿਸ਼ ਕਰਦਾ ਹਾਂ, ਤੋਂ ਬਦਲ ਕੇ ਇਹ ਸੋਚਣਾ ਕਿ ਮੈਂ ਇੱਕ ਇਹੋ ਜਿਹਾ ਇਨਸਾਨ ਹਾਂ ਜੋ ਸਵੇਰੇ ਜਲਦੀ ਉੱਠਦਾ ਹੈ। ਉਹ ਵਾਲੀ ਗੱਲ।
ਬਿਲਕੁਲ ਉਹੀ। ਜਦੋਂ ਕੋਈ ਚੀਜ਼ ਤੁਹਾਡੀ ਆਇਡੈਂਟੀਟੀ, ਤੁਹਾਡੀ ਪਹਿਚਾਣ ਦਾ ਹਿੱਸਾ ਬਣ ਜਾਂਦੀ ਹੈ, ਤਾਂ ਉਸ ਨੂੰ ਕਰਨਾ ਬਹੁਤ ਨੈਚੁਰਲ, ਬਹੁਤ ਸੁਭਾਵਿਕ ਹੋ ਜਾਂਦਾ ਹੈ। ਬਿਗ ਮੋ ਦੀ ਅਵਸਥਾ ਵਿੱਚ ਸਫਲਤਾ ਲਗਭਗ ਆਟੋਮੈਟਿਕ ਜਿਹੀ ਲੱਗਣ ਲੱਗ ਪੈਂਦੀ ਹੈ। ਪਰ ਇੱਥੇ ਪਹੁੰਚਣ ਲਈ ਸ਼ੁਰੂ ਵਿੱਚ ਬਹੁਤ ਸਬਰ ਤੇ ਲਗਨ ਦੀ ਲੋੜ ਹੁੰਦੀ ਹੈ, ਕਿਉਂਕਿ ਨਤੀਜੇ, ਜਿਵੇਂ ਅਸੀਂ ਪਹਿਲਾਂ ਗੱਲ ਕੀਤੀ, ਤੁਰੰਤ ਨਹੀਂ ਦਿਸਦੇ। ਪਰ ਜਦੋਂ ਇੱਕ ਵਾਰ ਇਹ ਬਿਗ ਮੋ ਬਣ ਜਾਂਦਾ ਹੈ, ਤਾਂ ਇਸ ਨੂੰ ਰੋਕਣਾ ਬਹੁਤ ਮੁਸ਼ਕਿਲ ਹੁੰਦਾ ਹੈ। ਜਿਵੇਂ ਕਿਤਾਬ ਵਿੱਚ ਕਿਹਾ, ਬੰਦੂਕ ਵਾਂਗ Momentum ਵੀ ਇੱਕ ਵਾਰੀ ਚੱਲੇ ਫਿਰ ਰੁਕਣਾ ਔਖਾ।
ਪਰ ਇਸ ਬਿਗ ਮੋ ਨੂੰ ਵੀ ਕੋਈ ਖਤਰਾ ਹੋ ਸਕਦਾ ਹੈ? ਕਿਤਾਬ ਕਹਿੰਦੀ ਹੈ ਕਿ ਇਸ ਨੂੰ ਬਰਨ ਆਊਟ ਜਾਂ ਬਾਹਰੀ ਮਾੜੇ ਪ੍ਰਭਾਵਾਂ ਤੋਂ ਬਚਾਉਣਾ ਜ਼ਰੂਰੀ ਹੈ।
ਹਾਂ, ਜਦੋਂ ਤੁਸੀਂ ਬਹੁਤ ਤੇਜ਼ੀ ਨਾਲ ਅੱਗੇ ਵਧ ਰਹੇ ਹੁੰਦੇ ਹੋ, ਬਿਗ ਮੋ ਦੀ ਸਟੇਜ ਤੇ ਹੁੰਦੇ ਹੋ, ਤਾਂ ਦੋ ਖਤਰੇ ਹੁੰਦੇ ਨੇ। ਇੱਕ ਬਰਨਆਊਟ, ਯਾਨੀ ਇੰਨਾ ਜ਼ਿਆਦਾ ਕੰਮ ਕਰ ਲੈਣਾ ਕਿ ਸਰੀਰਕ ਤੇ ਮਾਨਸਿਕ ਤੌਰ ਤੇ ਬਿਲਕੁਲ ਥੱਕ ਜਾਣਾ ਤੇ ਹਿੰਮਤ ਹਾਰ ਜਾਣਾ।
ਹਾਂ, ਇਹ ਹੋ ਸਕਦਾ ਹੈ।
ਦੂਜਾ, ਬਾਹਰੀ ਨਕਾਰਾਤਮਕ ਪ੍ਰਭਾਵ। ਕੋਈ ਘਟਨਾ, ਕੋਈ ਵਿਅਕਤੀ, ਕੋਈ ਹਾਲਾਤ ਜੋ ਤੁਹਾਡੀ ਬਣੀ ਹੋਈ ਗਤੀ ਨੂੰ ਰੋਕ ਸਕਦੇ ਹਨ ਜਾਂ ਤੁਹਾਨੂੰ ਰਸਤੇ ਤੋਂ ਭਟਕਾ ਸਕਦੇ ਹਨ। ਇਸ ਲਈ ਆਪਣੇ Momentum ਨੂੰ ਸਾਵਧਾਨੀ ਨਾਲ ਹੈਂਡਲ ਕਰਨਾ, ਲੋੜ ਪੈਣ ਤੇ ਆਰਾਮ ਕਰਨਾ ਤੇ ਨਕਾਰਾਤਮਕ ਪ੍ਰਭਾਵਾਂ ਤੋਂ ਬਚਾਅ ਕਰਨਾ ਵੀ ਓਨਾ ਹੀ ਜ਼ਰੂਰੀ ਹੈ ਜਿੰਨਾ ਇਸ ਨੂੰ ਬਣਾਉਣਾ।
ਇੱਥੇ ਜਦੋਂ ਬਾਹਰੀ ਪ੍ਰਭਾਵਾਂ ਦੀ ਗੱਲ ਆਈ ਹੈ, ਤਾਂ ਇਹ ਸਿੱਧਾ ਅਗਲੇ ਅਹਿਮ ਨੁਕਤੇ ਨਾਲ ਜੁੜਦੀ ਹੈ ਜਿਸ ਤੇ ਕਿਤਾਬ ਬਹੁਤ ਜ਼ੋਰ ਦਿੰਦੀ ਹੈ। ਸਾਡਾ ਆਲਾ-ਦੁਆਲਾ, ਖਾਸ ਕਰਕੇ ਸਾਡੀ ਸੰਗਤ, ਜਿਨ੍ਹਾਂ ਲੋਕਾਂ ਨਾਲ ਅਸੀਂ ਉੱਠਦੇ ਬੈਠਦੇ ਹਾਂ। ਅਸੀਂ ਅਕਸਰ ਸੁਣਦੇ ਤਾਂ ਹਾਂ ਕਿ ਸੰਗਤ ਦਾ ਅਸਰ ਪੈਂਦਾ ਹੈ, ਪਰ ਕਿਤਾਬ ਇਸ ਨੂੰ ਕਿਵੇਂ ਦੇਖਦੀ ਹੈ?
ਕਿਤਾਬ ਇਸ ਨੂੰ ਬਹੁਤ ਹੀ ਸਿੱਧੇ ਤੇ ਸ਼ਕਤੀਸ਼ਾਲੀ ਤਰੀਕੇ ਨਾਲ ਕਹਿੰਦੀ ਹੈ।
ਤੁਸੀਂ ਉਹਨਾਂ ਪੰਜ ਲੋਕਾਂ ਦੀ ਔਸਤ ਹੋ ਜਿਨ੍ਹਾਂ ਨਾਲ ਤੁਸੀਂ ਸਭ ਤੋਂ ਵੱਧ ਸਮਾਂ ਬਿਤਾਉਂਦੇ ਹੋ। ਇਹ ਲਾਈਨ ਸੋਚਣ ਲਈ ਮਜਬੂਰ ਕਰਦੀ ਹੈ।
ਹਾਂ, ਇਹ ਤਾਂ ਕਾਫੀ ਡੂੰਘੀ ਗੱਲ ਹੈ।
ਸਾਡੇ ਦੋਸਤ, ਸਾਡੇ ਕੰਮ ਕਰਨ ਵਾਲੇ ਸਾਥੀ, ਸਾਡਾ ਪਰਿਵਾਰ, ਜਿਨ੍ਹਾਂ ਲੋਕਾਂ ਵਿੱਚ ਅਸੀਂ ਘਿਰੇ ਰਹਿੰਦੇ ਹਾਂ, ਉਹਨਾਂ ਦੇ ਵਿਚਾਰ, ਉਹਨਾਂ ਦੀਆਂ ਆਦਤਾਂ, ਉਹਨਾਂ ਦੀ ਸੋਚ, ਉਹਨਾਂ ਦੀ ਊਰਜਾ, ਉਹਨਾਂ ਦੀਆਂ ਉਮੀਦਾਂ, ਸਭ ਕੁਝ ਸਾਡੇ ਤੇ ਅਸਰ ਪਾਉਂਦਾ ਹੈ, ਚਾਹੇ ਸਾਨੂੰ ਇਸ ਦਾ ਸਿੱਧਾ-ਸਿੱਧਾ ਅਹਿਸਾਸ ਹੋਵੇ ਜਾਂ ਨਾ ਹੋਵੇ।
ਇਹ ਤਾਂ ਥੋੜਾ ਡਰਾਉਣਾ ਜਿਹਾ ਵੀ ਲੱਗ ਸਕਦਾ ਹੈ। ਮਤਲਬ ਜੇ ਸਾਡੇ ਆਲੇ-ਦੁਆਲੇ ਦੇ ਲੋਕ ਮੰਨ ਲਓ ਨਕਾਰਾਤਮਕ ਸੋਚ ਵਾਲੇ ਹਨ ਜਾਂ ਉਹਨਾਂ ਦੀਆਂ ਆਦਤਾਂ ਠੀਕ ਨਹੀਂ ਹਨ, ਤਾਂ ਕੀ ਉਹ ਸਾਨੂੰ ਵੀ ਹੇਠਾਂ ਖਿੱਚ ਸਕਦੇ ਨੇ?
ਬਿਲਕੁਲ, ਖਿੱਚ ਸਕਦੇ ਨੇ ਤੇ ਅਕਸਰ ਖਿੱਚਦੇ ਵੀ ਨੇ। ਕਿਤਾਬ ਊਰਜਾ ਖਿੱਚਣ ਵਾਲਿਆਂ ਜਾਂ ਨਕਾਰਾਤਮਕ ਪ੍ਰਭਾਵਾਂ ਤੋਂ ਸਾਵਧਾਨ ਰਹਿਣ ਦੀ ਸਲਾਹ ਦਿੰਦੀ ਹੈ। ਇਹ ਉਹ ਲੋਕ ਹੋ ਸਕਦੇ ਨੇ ਜੋ ਹਰ ਵੇਲੇ ਸ਼ਿਕਾਇਤਾਂ ਹੀ ਕਰਦੇ ਰਹਿੰਦੇ ਨੇ, ਜੋ ਤੁਹਾਡੇ ਸੁਪਨਿਆਂ ਜਾਂ ਟੀਚਿਆਂ ਦਾ ਮਜ਼ਾਕ ਉਡਾਉਂਦੇ ਨੇ ਜਾਂ ਜਿਨ੍ਹਾਂ ਦੀ ਸੰਗਤ ਤੁਹਾਨੂੰ ਤੁਹਾਡੇ ਮਕਸਦ ਤੋਂ ਦੂਰ ਲੈ ਜਾਂਦੀ ਹੈ। ਉਹਨਾਂ ਨਾਲ ਸਮਾਂ ਬਿਤਾਉਣਾ ਤੁਹਾਡੇ ਪੋਜ਼ਿਟਿਵ Momentum ਨੂੰ ਖਤਮ ਕਰ ਸਕਦਾ ਹੈ।
ਤਾਂ ਫਿਰ ਇਸ ਦਾ ਹੱਲ ਕੀ ਹੈ? ਕੀ ਸਾਨੂੰ ਅਜਿਹੇ ਲੋਕਾਂ ਤੋਂ ਬਿਲਕੁਲ ਕੱਟ ਜਾਣਾ ਚਾਹੀਦਾ ਹੈ? ਕਈ ਵਾਰ ਇਹ ਬਹੁਤ ਮੁਸ਼ਕਿਲ ਹੁੰਦਾ ਹੈ, ਖਾਸ ਕਰਕੇ ਜੇ ਉਹ ਪਰਿਵਾਰ ਦੇ ਮੈਂਬਰ ਹੋਣ ਜਾਂ ਬਹੁਤ ਪੁਰਾਣੇ ਦੋਸਤ ਹੋਣ।
ਦੇਖੋ, ਕਿਤਾਬ ਸਿੱਧੇ ਤੌਰ ਤੇ ਰਿਸ਼ਤੇ ਤੋੜਨ ਲਈ ਤਾਂ ਨਹੀਂ ਕਹਿੰਦੀ, ਪਰ ਇਹ ਆਪਣੀਆਂ ਸੀਮਾਵਾਂ, ਆਪਣੀਆਂ ਬਾਉਂਡਰੀ ਸੈੱਟ ਕਰਨ ਦੀ ਗੱਲ ਜ਼ਰੂਰ ਕਰਦੀ ਹੈ ਤੇ ਆਪਣੀ ਸੰਗਤ ਦੀ ਚੋਣ ਬਹੁਤ ਸੋਚ ਸਮਝ ਕੇ ਧਿਆਨ ਨਾਲ ਕਰਨ ਦੀ ਸਲਾਹ ਦਿੰਦੀ ਹੈ। ਇਸ ਦਾ ਮਤਲਬ ਇਹ ਹੋ ਸਕਦਾ ਹੈ ਕਿ ਕੁਝ ਲੋਕਾਂ ਨਾਲ ਘੱਟ ਸਮਾਂ ਬਿਤਾਇਆ ਜਾਵੇ ਜਾਂ ਉਹਨਾਂ ਨਾਲ ਗੱਲਬਾਤ ਦਾ ਵਿਸ਼ਾ ਬਦਲਿਆ ਜਾਵੇ। ਤੇ ਇਸ ਦੇ ਨਾਲ ਹੀ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਜਾਣਬੁੱਝ ਕੇ, ਕੌਨਸ਼ੀਅਸਲੀ, ਉਹਨਾਂ ਲੋਕਾਂ ਦੀ ਸੰਗਤ ਕਰੀਏ ਜੋ ਸਾਨੂੰ ਇਨਸਪਾਇਰ ਕਰਦੇ ਨੇ, ਜੋ ਸਾਨੂੰ ਅੱਗੇ ਵਧਣ ਲਈ ਹੱਲਾਸ਼ੇਰੀ ਦਿੰਦੇ ਨੇ ਅਤੇ ਜੋ ਸਾਨੂੰ ਸਾਡੇ ਟੀਚਿਆਂ ਪ੍ਰਤੀ ਜਵਾਬਦੇਹ ਬਣਾਉਂਦੇ ਨੇ। ਇੱਕ ਅਕਾਊਂਟੇਬਿਲਟੀ ਪਾਰਟਨਰ, ਯਾਨੀ ਜਵਾਬਦੇਹੀ ਸਾਥੀ ਹੋਣਾ ਬਹੁਤ ਮਦਦਗਾਰ ਹੋ ਸਕਦਾ ਹੈ।
ਹਾਂ, ਇਹ ਅਕਾਊਂਟੇਬਿਲਿਟੀ ਪਾਰਟਨਰ ਵਾਲਾ ਆਈਡੀਆ ਵਧੀਆ ਲੱਗ ਰਿਹਾ ਹੈ। ਕੋਈ ਅਜਿਹਾ ਜਿਸ ਨਾਲ ਤੁਸੀਂ ਆਪਣੇ ਟੀਚੇ ਸਾਂਝੇ ਕਰ ਸਕੋ ਤੇ ਜੋ ਪੁੱਛਦਾ ਰਹੇ ਕਿ ਹਾਂ ਬਈ, ਕੀ ਬਣਿਆ। ਇਸ ਨਾਲ ਸ਼ਾਇਦ ਇਕੱਲੇ ਲੜਨ ਵਾਲੀ ਭਾਵਨਾ ਘਟ ਜਾਂਦੀ ਹੋਵੇਗੀ। ਤੇ ਉਹ ਜਿਹੜੀ ਦੇਸੀ ਅੰਦਾਜ਼ ਵਾਲੀ ਲਾਈਨ ਸੀ, ਤੇਰੇ ਯਾਰ ਤੇ ਤੇਰੀ ਕਾਮਯਾਬੀ ਦੋਵਾਂ ਰਿਲੇਟਡ ਨੇ, ਇਹ ਇਸੇ ਗੱਲ ਤੇ ਜ਼ੋਰ ਦਿੰਦੀ ਹੈ।
ਹਾਂ ਜੀ, ਬਿਲਕੁਲ। ਇਹ ਉਸੇ ਗੱਲ ਦਾ ਨਿਚੋੜ ਹੈ। ਤੁਹਾਡੇ ਯਾਰ, ਤੁਹਾਡੇ ਦੋਸਤ, ਤੁਹਾਡੇ ਸਲਾਹਕਾਰ, ਤੁਹਾਡੇ ਆਲੇ-ਦੁਆਲੇ ਦੇ ਲੋਕ ਜਾਂ ਤੇ ਤੁਹਾਡੀ ਉਡਾਨ ਵਿੱਚ ਹਵਾ ਭਰਨ ਦਾ ਕੰਮ ਕਰ ਸਕਦੇ ਨੇ ਜਾਂ ਫਿਰ ਤੁਹਾਡੇ ਖੰਭ ਕੁਤਰਨ ਦਾ। Compound Effect ਸਿਰਫ ਤੁਹਾਡੀਆਂ ਨਿੱਜੀ ਆਦਤਾਂ ਦਾ ਨਤੀਜਾ ਨਹੀਂ, ਇਹ ਤੁਹਾਡੇ ਆਲੇ-ਦੁਆਲੇ ਦੇ ਪ੍ਰਭਾਵਾਂ ਦਾ ਵੀ ਨਤੀਜਾ ਹੈ। ਸਹੀ ਲੋਕਾਂ ਨਾਲ ਜੁੜਨਾ ਤੁਹਾਡੇ ਪੋਜ਼ਿਟਿਵ ਯਤਨਾਂ ਨੂੰ ਕਈ ਗੁਣਾ ਵਧਾ ਸਕਦਾ ਹੈ, ਐਂਪਲੀਫਾਈ ਕਰ ਸਕਦਾ ਹੈ।
ਇਸ ਸਾਰੀ ਗੱਲਬਾਤ ਤੋਂ ਮੈਨੂੰ ਇੰਜ ਲੱਗ ਰਿਹਾ ਹੈ ਕਿ Compound Effect ਕੋਈ ਰਾਤੋਂ ਰਾਤ ਅਮੀਰ ਬਣਨ ਦਾ ਜਾਦੂਈ ਫਾਰਮੂਲਾ ਨਹੀਂ ਦੱਸਦੀ, ਸਗੋਂ ਜ਼ਿੰਦਗੀ ਦੀ ਇੱਕ ਬਹੁਤ ਹੀ ਬੁਨਿਆਦੀ ਸੱਚਾਈ ਨੂੰ ਬਹੁਤ ਸਾਫ਼ ਤਰੀਕੇ ਨਾਲ ਸਮਝਾਉਂਦੀ ਹੈ। ਇਹ ਥੋੜਾ ਸਖਤ ਵੀ ਲੱਗ ਸਕਦਾ ਹੈ ਕਿਉਂਕਿ ਇਹ ਸਾਰੀ ਜ਼ਿੰਮੇਵਾਰੀ ਸਿੱਧੀ ਸਾਡੇ ਮੋਢਿਆਂ ਤੇ ਪਾਉਂਦੀ ਹੈ।
ਇਹ ਬਿਲਕੁਲ ਸੱਚ ਹੈ। ਇਹ ਕਿਤਾਬ ਸਾਨੂੰ ਸ਼ੀਸ਼ਾ ਦਿਖਾਉਂਦੀ ਹੈ ਕਿ ਸਾਡੀ ਅੱਜ ਦੀ ਹਾਲਤ, ਚਾਹੇ ਉਹ ਚੰਗੀ ਹੈ ਜਾਂ ਮਾੜੀ, ਉਹ ਸਾਡੀਆਂ ਪਿਛਲੀਆਂ ਛੋਟੀਆਂ-ਛੋਟੀਆਂ ਰੋਜ਼ਾਨਾ ਦੀਆਂ ਚੋਣਾਂ ਦਾ ਹੀ ਕੁੱਲ ਜੋੜ ਹੈ। ਪਰ ਇਸ ਵਿੱਚ ਇੱਕ ਬਹੁਤ ਵੱਡੀ ਉਮੀਦ ਵੀ ਹੈ।
ਉਮੀਦ? ਉਹ ਕਿਵੇਂ?
ਉਮੀਦ ਇਸ ਗੱਲ ਦੀ ਕਿ ਜੇ ਅਸੀਂ ਅੱਜ ਤੋਂ, ਇਸੇ ਪਲ ਤੋਂ ਬਿਹਤਰ ਛੋਟੀਆਂ-ਛੋਟੀਆਂ ਚੋਣਾਂ ਕਰਨੀਆਂ ਸ਼ੁਰੂ ਕਰ ਦਈਏ ਅਤੇ ਉਹਨਾਂ ਤੇ ਲਗਾਤਾਰ ਟਿਕੇ ਰਹੀਏ, ਤਾਂ ਅਸੀਂ ਆਪਣਾ ਆਉਣ ਵਾਲਾ ਕੱਲ੍ਹ, ਆਪਣਾ ਭਵਿੱਖ ਬਦਲ ਸਕਦੇ ਹਾਂ। ਇਸ ਲਈ ਪਰਫੈਕਟ ਹੋਣ ਦੀ ਲੋੜ ਨਹੀਂ, ਬਸ ਨਿਰੰਤਰ ਇਰਾਦੇ ਨਾਲ ਅਤੇ ਜਾਗਰੂਕ ਰਹਿਣ ਦੀ ਲੋੜ ਹੈ।
ਅਤੇ ਜਿਵੇਂ ਇੱਕ ਹੋਰ ਵਧੀਆ ਲਾਈਨ ਸੀ, ਸੱਚੀ ਜਿੱਤ ਸਲੋ ਐਂਡ ਸਾਇਲੈਂਟ ਹਸਲ ਚ ਆਉਂਦੀ ਏ। ਇਹ ਸ਼ਾਇਦ ਉਹਨਾਂ ਸਾਰੇ ਲੋਕਾਂ ਲਈ ਬਹੁਤ ਰਾਹਤ ਵਾਲੀ ਗੱਲ ਹੋਵੇਗੀ ਜੋ ਮਹਿਸੂਸ ਕਰਦੇ ਨੇ ਕਿ ਉਹ ਮਿਹਨਤ ਤਾਂ ਬਹੁਤ ਕਰ ਰਹੇ ਨੇ, ਪਰ ਵੱਡੇ ਦਿਖਾਈ ਦੇਣ ਵਾਲੇ ਨਤੀਜੇ ਨਹੀਂ ਮਿਲ ਰਹੇ। ਇਹ ਕਿਤਾਬ ਉਹਨਾਂ ਦੀ ਚੁੱਪਚਾਪ ਲਗਾਤਾਰ ਕੀਤੀ ਜਾ ਰਹੀ ਮਿਹਨਤ ਨੂੰ ਮਾਨਤਾ ਦਿੰਦੀ ਹੈ।
ਹਾਂ, ਬਿਲਕੁਲ। ਇਹ ਉਹਨਾਂ ਸਾਰਿਆਂ ਲਈ ਏ ਜੋ ਕਿਸੇ ਨਾ ਕਿਸੇ ਥਾਂ ਤੇ ਫਸਿਆ ਹੋਇਆ, ਸਟਕ ਮਹਿਸੂਸ ਕਰਦੇ ਨੇ, ਚਾਹੇ ਉਹ ਆਪਣੇ ਕਾਰੋਬਾਰ ਵਿੱਚ ਹੋਣ, ਆਪਣੀ ਸਿਹਤ ਨੂੰ ਲੈ ਕੇ ਹੋਣ, ਪੜ੍ਹਾਈ ਵਿੱਚ ਜਾਂ ਜ਼ਿੰਦਗੀ ਦੇ ਕਿਸੇ ਵੀ ਖੇਤਰ ਵਿੱਚ। ਇਹ ਸਾਨੂੰ ਯਾਦ ਦਿਵਾਉਂਦੀ ਹੈ ਕਿ ਵੱਡੀ ਛਾਲ ਮਾਰਨ ਦੀ ਕੋਸ਼ਿਸ਼ ਕਰਨ ਦੀ ਬਜਾਏ ਰੋਜ਼ ਇੱਕ ਛੋਟਾ ਜਿਹਾ ਕਦਮ ਚੁੱਕਣਾ, ਇੱਕ ਛੋਟੀ ਜਿਹੀ ਚੜ੍ਹਾਈ ਚੜ੍ਹਨੀ ਜ਼ਿਆਦਾ ਮਹੱਤਵਪੂਰਨ ਹੈ। ਇਹ ਸਖਤ ਸੱਚਾਈ ਤੇ ਆਧਾਰਿਤ ਹੈ, ਪਰ ਇਹ ਅਸਲ ਪ੍ਰੈਕਟੀਕਲ ਰਣਨੀਤੀ ਵੀ ਦਿੰਦੀ ਹੈ। ਇਸ ਲਈ ਬਹੁਤ ਸਾਰੇ ਲੋਕ ਇਸ ਨੂੰ ਵਾਰ-ਵਾਰ ਪੜ੍ਹਨ ਦੀ ਸਿਫਾਰਿਸ਼ ਕਰਦੇ ਨੇ ਤਾਂ ਕਿ ਇਹ ਸਿਧਾਂਤ ਚੰਗੀ ਤਰ੍ਹਾਂ ਮਨ ਵਿੱਚ ਬੈਠ ਜਾਣ।
ਤਾਂ ਕੁੱਲ ਮਿਲਾ ਕੇ ਇਸ ਸਾਰੀ ਵਿਚਾਰ ਚਰਚਾ ਦਾ ਨਿਚੋੜ ਸਾਰ ਇਹੀ ਨਿਕਲਦਾ ਹੈ ਕਿ ਸਾਨੂੰ ਛੋਟੀਆਂ-ਛੋਟੀਆਂ ਚੋਣਾਂ, ਛੋਟੀਆਂ-ਛੋਟੀਆਂ ਆਦਤਾਂ ਦੀ ਤਾਕਤ ਨੂੰ ਕਦੇ ਵੀ ਘੱਟ ਨਹੀਂ ਸਮਝਣਾ ਚਾਹੀਦਾ। ਹਰ ਰੋਜ਼ ਦਾ ਇੱਕ ਛੋਟਾ ਜਿਹਾ ਸਹੀ ਫੈਸਲਾ, ਇੱਕ ਛੋਟੀ ਜਿਹੀ ਚੰਗੀ ਆਦਤ ਜਦੋਂ ਲਗਾਤਾਰ ਤੇ ਲਗਾਤਾਰ ਕੀਤੀ ਜਾਂਦੀ ਹੈ, ਤਾਂ ਸਮੇਂ ਦੇ ਨਾਲ ਉਹ ਸੱਚਮੁੱਚ ਕਮਾਲ ਦੇ, ਜ਼ਿੰਦਗੀ ਬਦਲਣ ਵਾਲੇ ਨਤੀਜੇ ਦੇ ਸਕਦੀ ਹੈ।
ਬਿਲਕੁਲ, ਅਤੇ ਇਹੀ Compound Effect ਦਾ ਮੂਲ ਮੰਤਰ ਹੈ, ਉਹਦਾ ਕੋਰ ਮੈਸੇਜ ਹੈ। ਇਸ ਲਈ ਜਾਂਦੇ-ਜਾਂਦੇ ਇੱਕ ਸਵਾਲ ਸਾਰਿਆਂ ਲਈ ਛੱਡ ਜਾਂਦੇ ਹਾਂ ਜਿਸ ਤੇ ਸੋਚ ਵਿਚਾਰ ਕੀਤਾ ਜਾ ਸਕਦਾ ਹੈ। ਇਹ ਸਭ ਜਾਣਦੇ ਹੋਏ ਕਿ ਛੋਟੇ ਕਦਮ ਇੰਨੇ ਜ਼ਿਆਦਾ ਸ਼ਕਤੀਸ਼ਾਲੀ ਨੇ, ਅੱਜ ਉਹ ਸਭ ਤੋਂ ਛੋਟਾ, ਸਭ ਤੋਂ ਆਸਾਨ ਸਹੀ ਕਦਮ ਕਿਹੜਾ ਹੋ ਸਕਦਾ ਹੈ ਜਿਸ ਨੂੰ ਸ਼ੁਰੂ ਕੀਤਾ ਜਾਵੇ ਅਤੇ ਫਿਰ ਸਭ ਤੋਂ ਮਹੱਤਵਪੂਰਨ, ਉਸ ਨੂੰ ਲਗਾਤਾਰਤਾ ਨਾਲ ਜਾਰੀ ਰੱਖਿਆ ਜਾ ਸਕੇ, ਭਾਵੇਂ ਉਹ ਸ਼ੁਰੂ ਵਿੱਚ ਕਿੰਨਾ ਵੀ ਮਾਮੂਲੀ ਜਿਹਾ ਕਿਉਂ ਨਾ ਲੱਗੇ। ਇਸੇ ਸੋਚ ਨਾਲ ਅੱਜ ਦੀ ਇਸ ਗੱਲਬਾਤ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਉਮੀਦ ਹੈ ਕਿ Compound Effect ਦੇ ਇਹਨਾਂ ਡੂੰਘੇ ਸਿਧਾਂਤਾਂ ਤੇ ਹੋਈ ਇਹ ਵਿਚਾਰ ਚਰਚਾ ਸਾਰਿਆਂ ਨੂੰ ਆਪਣੀਆਂ ਰੋਜ਼ਾਨਾ ਦੀਆਂ ਚੋਣਾਂ ਬਾਰੇ ਇੱਕ ਨਵੇਂ ਨਜ਼ਰੀਏ ਨਾਲ ਸੋਚਣ ਲਈ ਜ਼ਰੂਰ ਪ੍ਰੇਰਿਤ ਕਰੇਗੀ।